ਵਾਸਤੇ ਬਹੁਤ ਜ਼ਰੂਰੀ ਹੋ ਗਿਆ।
ਨਹੀਂ, ਉਹਦੇ ਤੋਂ ਬਿਨਾਂ ਤਾਂ ਇਹ ਮੁਹਿੰਮ ਸਫਲ ਨਹੀਂ ਹੋਣੀ, ਕਿਉਂਕਿ ਇਹ ਜਿਹੜੀ ਲੜਾਈ ਆ, ਇਹ ਅਗਲੀ ਪੀੜ੍ਹੀ ਦੀ ਲੜਾਈ ਹੈ। ਅਸੀਂ ਘੱਟੋ ਘੱਟ ਇਹ ਤਾਂ ਸੁਰੱਖਿਅਤ ਕਰੀਏ ਕਿ ਜਿਹੜੀ ਅਗਲੀ ਸਾਡੀ ਪੀੜ੍ਹੀ ਆ, ਉਹ ਇੱਕ ਨਸ਼ਾ ਰਹਿਤ ਹਵਾ ਦੇ ਵਿੱਚ ਸਾਹ ਲਵੇ ਤੇ ਨਸ਼ਾ ਰਹਿਤ ਸਮਾਜ ਦੇ ਵਿੱਚ ਉਹ ਵਿਚਰੇ। ਇਸ ਕਰਕੇ ਅਗਲੀ ਪੀੜ੍ਹੀ ਦੀ ਲੜਾਈ ਹੋਣ ਕਰਕੇ ਜੇ ਅਸੀਂ ਨੈਕਸਟ ਜਨਰੇਸ਼ਨ ਨੂੰ ਨਾਲ ਨਾ ਲਿਆ, ਪੇਰੈਂਟਸ ਨੂੰ ਨਾਲ ਨਾ ਲਿਆ, ਤੇ ਮੁਹਿੰਮ ਜਿਹੜੀ ਉਹ ਸਫਲ ਨਹੀਂ ਹੋਣੀ। ਇਹ ਦੋਨੋਂ ਜਿਹੜੀਆਂ ਚੀਜ਼ਾਂ ਨੇ, ਉਹਨਾਂ ਨੂੰ ਅਸੀਂ ਨਾਲ ਲੈ ਕੇ ਤੁਰਨ ਦੀ ਕੋਸ਼ਿਸ਼ ਕਰਦੇ।
ਪੰਜਾਬ ਸਰਕਾਰ ਐਜੂਕੇਸ਼ਨ ਨੂੰ ਲੈ ਕੇ ਬੜੀ ਜ਼ਿਆਦਾ ਸਤਰਕ ਨਜ਼ਰ ਆ ਰਹੀ ਹੈ। ਅੱਜ ਵੀ ਜਿਹੜਾ ਇੱਕ ਹੱਲਾਸ਼ੇਰੀ ਬੱਚਿਆਂ ਨੂੰ ਦਿੱਤੀ ਜਾ ਰਹੀ, ਕਿਸ ਤਰੀਕੇ ਨਾਲ ਦੇਖਦੇ ਹੋ ਅੱਜ ਜਿਹੜੇ ਪੰਜ ਸੌ ਬੱਚਿਆਂ ਨੂੰ ਸਨਮਾਨਿਤ ਕੀਤਾ ਗਿਆ?
ਦੇਖੋ, ਇਹ ਕੋਈ ਸਮਾਂ ਸੀਗਾ ਜਿਸ ਟਾਈਮ ਦੀ ਮੇਰੀ ਪੀੜ੍ਹੀ ਜਿਹੜੀ ਪੜ੍ਹਦੀ ਹੈ, ਸਾਡੇ ਕੋਲੇ ਇਸ ਕਿਸਮ ਦੀ ਜਿਹੜੀ ਮੋਟੀਵੇਸ਼ਨ ਨਹੀਂ ਸੀ ਹੁੰਦੀ। ਉਹ ਸਮਾਂ ਹੋਰ ਸੀਗਾ। ਅੱਜ ਮੌਜੂਦਾ ਜਿਹੜਾ ਦੌਰ ਹੈ, ਇਹ ਇੱਕ ਮੁਕਾਬਲੇਬਾਜ਼ੀ ਦਾ ਦੌਰ ਹੈ ਔਰ ਇਹਦੇ ਵਿੱਚ ਜਿਹੜੀ ਐਪਰੀਸੀਏਸ਼ਨ ਹੈ, ਉਹ ਸਭ ਤੋਂ ਜ਼ਿਆਦਾ ਕੰਮ ਕਰਦੀ ਹੈ। ਔਰ ਜਿਹੜੇ ਬੱਚੇ ਅੱਜ ਸਟੇਜ ਦੇ ਉੱਤੇ ਆ ਗਏ, ਜਿਨ੍ਹਾਂ ਨੇ ਜਿਹੜੇ ਮਾਰਕਸ ਨੇ ਇੰਨੇ ਇੰਨੇ ਲਏ ਨੇ, ਇਹ ਭਲਕ ਦੇ ਆਈ P S, I A S, I R S officer ਨੇ ਔਰ ਇਹ ਜ਼ਿੰਦਗੀ ਦੇ ਵਿੱਚ ਹਮੇਸ਼ਾ ਯਾਦ ਰੱਖਣਗੇ ਕਿ ਸਕੂਲ ਜਾਂ ਕਾਲਜ ਦੇ ਟਾਈਮ ਦੇ ਉੱਤੇ ਇੱਕ ਵਾਰੀ ਉਹਨਾਂ ਨੂੰ ਸਟੇਜ ਤੇ ਜਾਣ ਦਾ ਮੌਕਾ ਮਿਲਿਆ ਸੀ ਤੇ ਬਸ ਉਹੀ ਚੀਜ਼ ਉਹਨਾਂ ਦੇ ਵਾਸਤੇ ਮੋਟੀਵੇਸ਼ਨ ਬਣੀ।
ਸਰ, ਲੱਗਦਾ ਵੀ ਕਿਤੇ ਨਾ ਕਿਤੇ ਪੰਜਾਬ ਸਰਕਾਰ ਜਿਹੜੀ ਐਜੂਕੇਸ਼ਨ ਨੂੰ ਲੈ ਕੇ ਨਜ਼ਰ ਆ ਰਹੀ ਸੀ, ਕਿਤੇ ਨਾ ਕਿਤੇ ਉਹਦੇ 'ਚ ਪਹਿਲ ਕਦਮੀ ਕਰਦੀ ਨਜ਼ਰ ਆ ਰਹੀ ਹੈ ਪੰਜਾਬ।
ਨਹੀਂ, ਐਜੂਕੇਸ਼ਨ ਤੇ ਹੈਲਥ ਤਾਂ ਸਾਡੀਆਂ ਦੋ ਪ੍ਰਾਇਓਰਟੀਜ਼ ਜਿਹੜੀਆਂ ਉਹ ਸ਼ੁਰੂ ਤੋਂ, ਜਿਸ ਦਿਨ ਤੋਂ ਸਰਕਾਰ ਬਣੀ ਹੈ, ਉਦੋਂ ਤੋਂ ਰਹੀਆਂ ਨੇ। ਚਾਹੇ ਉਹ ਸਕੂਲ ਆਫ ਐਮੀਨੈਂਸ ਹੋਣ ਜਾਂ ਸਿਰਫ ਇਹ ਨਹੀਂ ਹੈ ਕਿ ਸਿਰਫ ਸਰਕਾਰੀ ਸਕੂਲ, ਜਿਹੜੇ ਜਿਹੜੇ ਐਸਡੀ ਜਿਹੜੀਆਂ ਸਭਾਵਾਂ ਨੇ ਜਾਂ ਐਸਐਸਡੀ ਜਿਸ ਜਗ੍ਹਾ ਦੇ ਉੱਤੇ ਮੈਂ ਆਇਆ, ਇਹ ਜਿਸ ਤਰੀਕੇ ਦੇ ਨਾਲ ਐਜੂਕੇਸ਼ਨ ਦੇ ਵਿੱਚ ਕੰਮ ਕਰ ਰਹੀਆਂ ਨੇ, ਇਹਨਾਂ ਨੂੰ ਐਪਰੀਸ਼ੀਏਟ ਕਰਨਾ ਤੇ ਉੱਥੇ ਬਾਰ-ਬਾਰ ਆਉਣਾ ਵੀ ਮੈਂ ਸਮਝਦਾ ਕਿ ਸਾਡੀ ਸਾਰਿਆਂ ਦੀ ਡਿਊਟੀ ਹੈ।
ਸਰ, ਇਸ ਕਿੰਨੇ ਬੱਚਿਆਂ ਨੂੰ ਜਿਹੜਾ ਸਨਮਾਨਿਤ ਕੀਤਾ ਗਿਆ, ਕਿੱਥੋਂ ਕਿੱਥੋਂ ਜਿਹੜੇ ਬੱਚੇ ਜਿਹੜੇ ਆ ਜਿੱਤੇ ਵਾਲੇ ਨੇ?
ਪੰਜ ਸੌ ਦੇ ਕਰੀਬ ਇਹ ਬੱਚੇ ਸੀਗੇ ਜੀ, ਆਲ ਓਵਰ ਬਰਨਾਲੇ ਤੋਂ ਹੀ ਨੇ ਇਹ, ਔਰ ਜਿਨ੍ਹਾਂ ਨੇ ਕਿ ਬਹੁਤ ਵੱਡੀਆਂ ਮੱਲਾਂ ਮਾਰੀਆਂ ਨੇ। ਮੈਂ ਇੱਕ ਜਿਹੜਾ ਸਵਾਲ ਤੁਹਾਡੇ ਰਾਹੀਂ ਜ਼ਰੂਰ ਰੱਖਣਾ ਚਾਹੁੰਦਾ ਕਿ ਤਕਰੀਬਨ ਪੱਚੀ ਸਾਲ ਤੋਂ ਤਾਂ ਤੀਹ ਸਾਲ ਤੋਂ ਤਾਂ ਮੈਂ ਸੁਣਦਾ ਹਾਂ ਕਿ ਹਰ ਵਾਰੀ ਜਿਹੜੀਆਂ ਨੇ ਉਹ ਕੁੜੀਆਂ ਨੇ ਬਾਜੀ ਮਾਰੀ, ਹਰ ਜਗ੍ਹਾ ਦੇ ਉੱਤੇ ਕੁੜੀਆਂ ਸਾਡੀਆਂ ਬਾਜੀ ਮਾਰ ਰਹੀਆਂ ਨੇ। ਪਰ ਸਵਾਲ ਜਿਹੜਾ ਮੈਂ ਤੁਹਾਡੇ ਕੋਲ ਇਹ ਇਹ ਰੱਖਣਾ ਚਾਹੁੰਦਾ ਕਿ ਉਸ ਤੋਂ ਬਾਅਦ, ਬਾਜੀ ਮਾਰਨ ਤੋਂ ਬਾਅਦ ਇਹ ਲੜਕੀਆਂ ਕਿੱਥੇ ਜਾਂਦੀਆਂ ਨੇ? ਮੈਂ ਸਮਝਦਾ ਕਿ ਸਾਡੀ ਬੀਇੰਗ ਏ ਪੇਰੈਂਟਸ ਇੱਕ ਬਹੁਤ ਵੱਡੀ ਡਿਊਟੀ ਬਣਦੀ ਹੈ ਕਿ ਅਸੀਂ ਇਹਨਾਂ ਬੱਚੀਆਂ ਨੂੰ ਇੱਕ ਇਹੋ ਜਿਹੀ ਸੁਸਾਇਟੀ ਦਈਏ, ਇੱਕ ਇਹੋ ਜਿਹਾ ਸਮਾਜ ਦਈਏ ਜਿਹਦੇ ਵਿੱਚ ਜਦੋਂ ਹੁਣ ਤੋਂ ਵੀਹ ਸਾਲ ਬੀਤਣ ਤਾਂ ਇੱਕ ਬਹੁਤ ਉੱਚ ਅਹੁਦਿਆਂ ਦੇ ਉੱਤੇ ਬੈਠੀਆਂ ਹੋਣ।
ਅੱਜ ਬੱਚਿਆਂ ਨੂੰ ਵੀ ਸਹੁੰ ਖਵਾਈ ਗਈ ਹੈ ਨਸ਼ੇ ਨੂੰ ਲੈ ਕੇ, ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਸਹੁੰ ਦਾ ਬੜਾ ਮਹੱਤਵ ਹੈ ਪੰਜਾਬ ਦੇ ਵਿੱਚ, ਖਾਸ ਤੌਰ ਦੇ ਉੱਤੇ। ਕੋਈ ਗੱਲ ਹੋਵੇ ਤਾਂ ਇਹ ਕਿਹਾ ਜਾਂਦਾ ਜੀ ਕਿ ਮੈਂ ਇਸ ਚੀਜ਼ ਦੀ ਸਹੁੰ ਖਾਧੀ ਹੈ ਜਾਂ ਮੈਂ ਸਹੁੰ ਖਾਂਦਾ, ਅਗਲੇ ਦੂਸਰੇ ਨੂੰ ਜਿਹੜਾ ਉਹ ਪੱਕਾ ਕਰਨ ਦੇ ਵਾਸਤੇ। ਇਸ ਕਰਕੇ ਇੱਥੇ ਜਿਹੜੀ ਸਹੁੰ ਚੁਕਾਈ ਗਈ ਆ, ਉਹ ਇੱਕ ਨਸ਼ਾ ਰਹਿਤ ਸਮਾਜ ਆਪਾਂ ਰਲ ਮਿਲ ਕੇ ਹੀ ਸਾਰੇ ਸਿਰਜ ਸਕਦੇ ਆ। ਇਕੱਲੀ ਸਰਕਾਰ ਆਪਣੇ ਤੌਰ ਦੇ ਉੱਤੇ ਨਹੀਂ ਕੁਝ ਕਰ ਸਕਦੀ। ਉਹਦੇ ਨਾਲ ਜਦੋਂ ਇਸ ਤਰ੍ਹਾਂ ਦੀਆਂ ਸੰਸਥਾਵਾਂ, ਇਹੋ ਜਿਹੇ ਲੋਕ ਤੁਰਦੇ ਨੇ ਤਾਂ ਫਿਰ ਸਫਲਤਾ ਹਾਸਲ ਹੁੰਦੀ ਹੈ।
ਸਰ, ਕੀ ਕਹਿਣਾ ਚਾਹੋਗੇ ਜੀ, ਅੱਜ ਐਸਡੀ ਕਾਲਜ ਦੇ ਵਿੱਚ ਨਾਮ ਵੰਡ ਸਮਾਰੋਹ ਰੱਖਿਆ ਗਿਆ ਜੀ?
ਦੇਖੋ, ਅੱਜ ਅਸੀਂ ਇੱਕ ਬੱਚਿਆਂ ਦੇ ਸਨਮਾਨ ਦੇ ਲਈ ਇੱਕ ਸਮਾਰੋਹ ਰੱਖਿਆ, ਜਿਹਦੇ ਵਿੱਚ ਪੰਜ ਸੌ ਤੋਂ ਵੱਧ ਬੱਚਿਆਂ ਨੂੰ ਅਸੀਂ ਆਨਰ ਕਰ ਰਹੇ ਹਾਂ। ਪੂਰੇ ਬਰਨਾਲੇ ਜ਼ਿਲ੍ਹੇ ਦੇ ਵਿੱਚ ਕਿਸੇ ਵੀ ਸਕੂਲ ਦੇ ਬੱਚੇ ਨੇ ਜਿਹਨੇ ਅੱਸੀ ਪਰਸੈਂਟ ਤੋਂ ਵੱਧ ਨੰਬਰ ਲੈਤੇ ਨੇ, ਉਹਨੂੰ ਅੱਜ ਅਸੀਂ ਇਸ ਪਲੇਟਫਾਰਮ ਤੇ ਜਿਹੜਾ ਹੈਗਾ ਸਨਮਾਨ ਕਰ ਰਹੇ ਹਾਂ। ਸਾਡਾ ਸਨਮਾਨ ਕਰਨ ਦਾ ਮਕਸਦ ਇਹ ਹੈਗਾ ਵੀ ਤਾਂ ਕਿ ਬੱਚਿਆਂ ਨੂੰ ਇੱਕ ਪ੍ਰੇਰਨਾ ਮਿਲੇ, ਮੋਟੀਵੇਸ਼ਨ ਮਿਲੇ, ਤਾਂ ਕਿ ਜੋ ਉਹਨਾਂ ਨੇ ਮਿਹਨਤ ਕਰਕੇ ਇਹ ਨੰਬਰ ਹਾਸਲ ਕੀਤੇ, ਇਸ ਮਿਹਨਤ ਨੂੰ ਹੋਰ ਜ਼ੋਰ ਨਾਲ ਕਰਕੇ ਆਪਣੀ ਜ਼ਿੰਦਗੀ ਦਾ ਜੋ ਉਹਨਾਂ ਦਾ ਲਕਸ਼ ਹੈਗਾ, ਮਕਾਮ ਹੈਗਾ, ਉਹ ਹਾਸਲ ਕਰ ਸਕਣ। ਉਹਦੇ ਨਾਲ ਨਾਲ ਅਸੀਂ ਅੱਜ ਇੱਕ ਹੋਰ ਉਪਰਾਲਾ ਕੀਤਾ ਹੈਗਾ, ਕਿਉਂਕਿ ਜਿਸ ਤਰੀਕੇ ਦੇ ਨਾਲ ਸਰਕਾਰ ਨਸ਼ਿਆਂ ਦੇ ਵਿਰੁੱਧ ਯਤਨ ਕਰ ਰਹੀ ਹੈ, ਤਾਂ ਉਹਦੇ ਨਾਲ ਨਾਲ ਸਮਾਜ ਦਾ, ਸਾਡੀਆਂ ਵਰਗੀਆਂ ਸਿੱਖਿਅਕ ਸੰਸਥਾਵਾਂ ਦਾ ਬਹੁਤ ਵੱਡਾ ਰੋਲ ਹੈ ਉਹਦੇ ਵਿੱਚ। ਤਾਂ ਉਸ ਰੋਲ ਨੂੰ ਨਿਭਾਉਂਦੇ ਹੋਏ ਅਸੀਂ ਅੱਜ ਨਸ਼ਿਆਂ ਦੇ ਵਿਰੁੱਧ ਵੀ ਅਸੀਂ ਅੱਜ ਇੱਕ ਸੈਲਫੀ ਪੁਆਇੰਟ ਬਣਾਇਆ ਹੈ। ਜਿਸ ਤਰੀਕੇ ਨਾਲ ਤੁਸੀਂ ਦੇਖ ਰਹੇ ਹੋ, ਅਸੀਂ ਦੱਸਿਆ ਹੈ ਵੀ ਜਿਹੜਾ ਨਸ਼ੇ ਕਰਨ ਤੋਂ ਬਾਅਦ ਉਹਦਾ ਅੰਤ ਕੀ ਹੈਗਾ, ਉਹਦੀ ਅੰਤ ਜਿਹੜੀ ਹੈਗੀ ਆ ਉਹ ਮੌਤ ਹੈਗੀ ਹੈ। ਤਾਂ ਅਸੀਂ ਬੱਚਿਆਂ ਨੂੰ ਸਮਝਾਉਣਾ ਚਾਹ ਰਹੇ ਹਾਂ ਵੀ ਤੁਸੀਂ ਮੌਤ ਨੂੰ ਲੈਣਾ ਚਾਹੁੰਦੇ ਹੋ ਜਾਂ ਜ਼ਿੰਦਗੀ ਨੂੰ ਲੈਣਾ ਚਾਹੁੰਦੇ ਹੋ, ਤੁਹਾਡੇ ਵੱਸ ਦੀ ਗੱਲ ਹੈਗੀ। ਕਿਉਂਕਿ ਇਹ ਜਿਹੜੇ ਬੱਚੇ ਨੇ, ਅਠਾਰਾਂ ਸਾਲ ਵਾਲੇ ਬੱਚੇ ਨੇ, ਸਭ ਤੋਂ ਵੱਧ ਜਿਹੜਾ ਹੈਗਾ ਇਹਨਾਂ ਨੂੰ ਪ੍ਰੇਰਨਾ ਦੇਣੀ ਬੜੀ ਜ਼ਰੂਰੀ ਹੈ ਤਾਂ ਕਿ ਇਹ ਮਿਸਗਾਈਡ ਨਾ ਹੋਣ ਔਰ ਇਹ ਨਸ਼ੇ ਤੋਂ ਬਚ ਕੇ ਚੱਲਣ। ਔਰ ਜੇ ਇਹਨਾਂ ਦੇ ਆਲੇ ਦੁਆਲੇ ਕੋਈ ਨਸ਼ਾ ਕਰ ਵੀ ਰਿਹਾ ਹੈ ਤਾਂ ਉਹਨੂੰ ਵੀ ਇਹ ਮੋਟੀਵੇਟ ਕਰਨ ਬਈ ਨਸ਼ਾ ਨਹੀਂ ਕਰਨਾ, ਨਸ਼ੇ ਦੇ ਨਾਲ ਤੂੰ ਆਪਣੀ ਜ਼ਿੰਦਗੀ ਖਰਾਬ ਕਰ ਲੇਗਾ। ਮੇਰਾ ਹੋਰ ਸੋਚਣਾ ਇਹ ਵੀ ਹੈਗਾ ਵੀ ਨਸ਼ੇ ਨਾਲ ਇਕੱਲਾ ਬੰਦਾ ਆਪਣੀ ਜ਼ਿੰਦਗੀ ਨਹੀਂ ਖਰਾਬ ਕਰਦਾ, ਮੈਨੂੰ ਲੱਗਦਾ ਵੀ ਉਸੇ ਦਿਨ ਪੂਰੇ ਪਰਿਵਾਰ ਦੀ ਮੌਤ ਵੀ ਹੋ ਜਾਂਦੀ ਆ, ਕਿਉਂਕਿ ਇਕੱਲਾ ਬੱਚਾ ਹੀ ਸਫਰ ਨਹੀਂ ਕਰਦਾ, ਉਹਦਾ ਪੂਰਾ ਪਰਿਵਾਰ ਵੀ ਸਫਰ ਕਰਦਾ। ਤਾਂ ਸਾਨੂੰ ਮਿਲ ਕੇ, ਪੂਰੇ ਸਮਾਜ ਨੂੰ ਮਿਲ ਕੇ ਜਿਹੜਾ ਹੈਗਾ ਇਸ ਇਹਨੂੰ ਜੜ੍ਹ ਚੋਂ ਖਤਮ ਕਰਨਾ ਚਾਹੀਦਾ। ਤਾਂ ਐਸਐਸਡੀ ਕਾਲਜ ਹਮੇਸ਼ਾ ਹੀ ਇਦਾਂ ਦੇ ਉਪਰਾਲੇ ਕਰਦਾ ਰਿਹਾ ਹੈ, ਰਹੂਗਾ, ਔਰ ਸਮਾਜ ਦੇ ਨਾਲ, ਪ੍ਰਸ਼ਾਸਨ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਜਿੱਥੇ ਵੀ ਸਾਡੀ ਸਹਿਯੋਗ ਦੀ ਲੋੜ ਹੋਗੀ, ਹਮੇਸ਼ਾ ਅਸੀਂ ਅੱਗੇ ਹੋਵਾਂਗੇ।
ਮੰਨਦਾ ਹਾਂ, ਹਾਜ਼ਰ ਨਾਜ਼ਰ ਜਾਣ ਕੇ ਕਹਿੰਦਾ ਹਾਂ, ਹਾਜ਼ਰ ਨਾਜ਼ਰ ਜਾਣ ਕੇ ਕਹਿੰਦਾ ਹਾਂ, ਮੈਂ ਹੀ ਨਹੀਂ, ਮੇਰੇ ਦੋਸਤਾਂ ਵਿੱਚੋਂ, ਮੇਰੇ ਦੋਸਤਾਂ ਵਿੱਚੋਂ, ਮੇਰੇ ਪਰਿਵਾਰ ਵਿੱਚੋਂ, ਮੇਰੇ ਪਰਿਵਾਰ ਵਿੱਚੋਂ ਕੋਈ ਵੀ ਸ਼ਖਸ ਕੋਈ ਵੀ ਸ਼ਖਸ ਕਿ ਕਿਸੇ ਕਿਸਮ ਦਾ ਕੋਈ ਨਸ਼ਾ ਕਿਸੇ ਕਿਸਮ ਦਾ ਕੋਈ ਨਸ਼ਾ ਨਹੀਂ ਕਰੇਗਾ, ਨਹੀਂ ਕਰੇਗਾ। ਮੈਂ ਇਸ ਵਚਨ ਨਾਲ ਆਪ ਵੀ ਬੰਨਿਆ ਜਾਂਦਾ ਹਾਂ ਆਪ ਵੀ ਬੰਨਿਆ ਜਾਂਦਾ ਤੇ ਤੁਹਾਨੂੰ ਸਾਰਿਆਂ ਨੂੰ ਵੀ ਬੰਨ੍ਹਦਾ ਤੇ ਤੁਹਾਨੂੰ ਸਾਰਿਆਂ ਨੂੰ ਵੀ ਬੰਨ੍ਹਦਾ ਹਾਂ। ਇੱਕ ਤਾਕੀਦ ਕਰਦਾ ਹਾਂ, ਇੱਕ ਤਾਕੀਦ ਕਰਦਾ, ਜਾਓ, ਪਿੰਡ ਪਿੰਡ ਸੁਨੇਹਾ ਪਹੁੰਚਾ ਦਿਓ, ਪਿੰਡ ਪਿੰਡ ਸੁਨੇਹਾ ਪਹੁੰਚਾ ਦਿਓ, ਇਹ ਸਮਾਜ ਦੀ ਲੜਾਈ ਹੈ, ਇਹ ਸਮਾਜ ਦੀ ਲੜਾਈ ਸਰਕਾਰਾਂ ਇਕੱਲੀਆਂ ਨਹੀਂ ਲੜ ਸਕਦੀਆਂ।
ਇਹ ਸਮਾਜ ਦੀ ਲੜਾਈ ਸਰਕਾਰਾਂ ਇਕੱਲੀਆਂ ਨਹੀਂ ਲੜ ਸਕਦੀਆਂ।
ਆਓ ਇਕੱਠੇ ਹੋਈਏ, ਤੇ ਨਸ਼ੇ ਵਿਰੁੱਧ ਯੁੱਧ ਛੇੜੀਏ, ਜੋ ਇਸ ਕਸੌਟੀ ਤੇ ਖਰਾ ਉਤਰੇ,
ਆਓ ਇਕੱਠੇ ਹੋਈਏ ਨਸ਼ੇ ਵਿਰੁੱਧ ਯੁੱਧ ਛੇੜੀਏ। ਇਸ ਕਸੌਟੀ ਤੇ ਖਰਾ ਉਤਰੇ, ਕਿਸੇ ਘਰ ਵਿੱਚ
ਕਿ ਕਿਸੇ ਘਰ ਵਿੱਚ ਕੋਈ ਵੀ ਨਸ਼ੇੜੀ ਦਿਖਾਈ ਨਾ ਦੇਵੇ, ਜੈ ਭਾਰਤ, ਭਾਰਤ ਮਾਤਾ ਕੀ ਜੈ।
ਕੋਈ ਵੀ ਨਸ਼ੇੜੀ।
ਲੋ, ਹੁਣ ਮੈਂ ਤੁਹਾਡੀ ਇਜਾਜ਼ਤ ਦੇ ਨਾਲ ਅੱਜ ਦੇ ਸਮਾਗਮ ਲਈ ਦੋ ਲਫ਼ਜ਼ ਬੋਲੂੰਗਾ। ਮੈਨੂੰ।